ਮੈਂ ਜਿੰਨੀਆਂ ਵੀ ਸਾਡੀ ਸੰਗਤਾਂ ਹੈਗੀਆਂ ਮਹਾਰਾਜ ਦੇ ਬਰਸੀ ਦੇ ਉੱਤੇ ਜਿੰਨਾ ਵੀ ਲੋਕਾਂ ਨੇ ਇਸ ਲੰਗਰ ਲਗਾਣੇ ਆ, ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ, ਕਿਉਂਕਿ ਮਹਾਰਾਜ ਦੇ ਪਿਛਲੀ ਜਿੰਨੀਆਂ ਵੀ ਸਾਡੇ ਬਰਸੀ ਹੋਈਆਂ ਉਹਦੇ ਵਿੱਚ ਘੱਟੋ ਘੱਟ BANGA ਤੋਂ ਲੈ ਕੇ ਇਸ ਗੁਰੂ ਘਰ ਤੱਕ ਆਉਣ ਵਾਸਤੇ ਸੰਗਤਾਂ ਨੂੰ 2-2 ਘੰਟੇ ਲੱਗ ਜਾਂਦੇ। ਉਹਦਾ ਕਾਰਨ ਕੀ ਆ? ਸਾਡੀ ਸੰਗਤਾਂ ਦੇ ਸ਼ਰਧਾ ਪੂਰਵਕ ਜੋ ਅਸੀਂ ਲੰਗਰ ਲਗਾਉਂਦੇ ਆ, ਪਰ ਉਹ ਲੰਗਰ ਜਿਹੜਾ ਤੁਸੀਂ ਰੋਡ ਦੇ ਉੱਤੇ ਲਗਾਉਂਦੇ ਆ, ਜਿਹਦੇ ਨਾਲ ਜਿਹੜੀ ਹੈ ਰੋਡ ਬਲੌਕ ਹੋ ਜਾਂਦੀ ਹੈ ਤੇ ਸੰਗਤਾਂ ਉਹਦੀਆਂ ਤੋਂ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ, ਪਲੀਜ਼ ਤੁਸੀਂ ਰੋਡ ਦੇ ਉੱਤੇ ਮਹਾਰਾਜ ਦੀ ਸਤਿਕਾਰ ਵਿੱਚ ਲੰਗਰ ਨਾ ਲਗਾਇਓ, ਇੱਕ ਵੱਖਰੀ ਜਗ੍ਹਾ ਲੈ ਲਿਓ ਤਾਂ ਜੋ ਰੋਡ ਦੀ ਟ੍ਰੈਫਿਕ ਨਾ ਰੁਕੇ। ਔਰ ਭਾਵੇਂ ਇੱਕ ਇੱਕ ਏਕੜ ਲੈ ਲਓ ਤੁਸੀਂ ਸਾਡੇ ਆਪਣੇ ਆਪਣੇ ਵੱਲੋਂ, ਤੇ ਅਸੀਂ ਪੇਮੈਂਟ ਗੁਰੂ ਘਰ ਵੱਲੋਂ ਕਰ ਦੇਵਾਂਗੇ ਉਹਨਾਂ ਨੂੰ, ਤਾਂ ਜੋ ਜਿਹੜੀ ਹੈਗੀ ਸੰਗਤਾਂ ਨੂੰ ਆਉਣ ਜਾਣ ਦੇ ਵਿੱਚ ਤਕਲੀਫ ਨਾ ਹੋਵੇ, ਤੁਹਾਡੀ ਵੀ ਸ਼ਰਧਾ ਮਹਾਰਾਜ ਨੂੰ ਪ੍ਰਵਾਨ ਰਹਿੰਦੀ ਰਹੇ ਔਰ ਜਿਹੜੀ ਸੰਗਤਾਂ ਦੂਰ ਦਰਾਡੇ ਤੋਂ ਆਉਂਦੀਆਂ ਹੁੰਦੀਆਂ ਵਾਪਸ ਜਾਣਾ ਹੁੰਦਾ ਆ, ਉਹ ਆਪਣੇ ਟਾਈਮ ਸਿਰ ਆ ਸਕਣ ਤੇ ਟਾਈਮ ਸਿਰ ਆਪਣੇ ਵਾਪਸ ਜਾ ਸਕਣ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ ਸਾਰੇ ਆਸ-ਪਾਸ ਦੀਆਂ ਸੰਗਤਾਂ। ਔਰ ਦੁਬਾਰਾ ਫਿਰ ਬੇਨਤੀ ਕਰਾਂਗਾ, ਤੁਸੀਂ ਜ਼ਰੂਰ ਇੱਕ ਸਾਈਡ ਦੇ ਉੱਤੇ ਭਾਵੇਂ ਇੱਕ ਏਕੜ ਲੈ ਕੇ ਲੰਗਰ ਲਗਾ ਲਓ ਤੇ ਉਹਦੀ ਜਿਹੜੀ ਜਿੰਨੇ ਵੀ ਖਰਚਾ ਹੋਏਗਾ ਉਸ ਜ਼ਮੀਨ ਦਾ, ਉਹਦਾ ਅਸੀਂ ਗੁਰੂ ਘਰ ਵੱਲੋਂ ਦੇਵਾਂਗੇ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰੋ ਭਲੀ।